ਇੱਕ ਵਾਰ ਫਿਰ ਪੰਜਾਬ ਦੀ ਕਮਾਨ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਆਉਣ ਵਾਲੀ ਹੈ। ਕੈਪਟਨ ਅਮਰਿੰਦਰ ਸਿੰਘ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਦੀ ਧੁਰੀ ਦੇ ਵਿੱਚ ਦੁਬਾਰਾ ਚੱਕਰ ਦੇਣ ਵਾਲੇ ਆ। ਕੀ ਪੂਰਾ ਮਾਜਰਾ, ਇੱਥੇ ਗੱਲ ਕਰਦੇ ਹਾਂ। ਦਰਅਸਲ ਭਾਜਪਾ ਦੇ ਅੰਦਰ ਜਿਹੜੀ ਉਥਲ-ਪੁਥਲ ਚੱਲ ਰਹੀ ਹੈ, ਉਸੇ ਦਰਮਿਆਨ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੁਨੀਲ ਜਾਖੜ ਦਾ ਬਦਲੇ ਜਾਣਾ ਲਗਭਗ ਤੈਅ ਹੋ ਚੁੱਕਿਆ ਹੈ। ਸਵਾਲ ਇਹ ਨੇ ਕਿ ਅਗਲਾ ਪ੍ਰਧਾਨ ਕੌਣ ਬਣੂਗਾ। ਇਸ ਨੂੰ ਲੈ ਕੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਵਿੱਚ ਇਸ ਸਮੇਂ ਭਾਰਤੀ ਜਨਤਾ ਪਾਰਟੀ ਬੇਸ਼ੱਕ ਵੋਟ ਫੀਸਦੀ 'ਚ ਵਾਧਾ ਕਰਕੇ ਥਾਪੀਆਂ ਜ਼ਰੂਰ ਮਾਰ ਰਹੀ ਹੈ, ਪਰ ਪਾਰਟੀ ਦੇ ਅੰਦਰ ਖਾਤੇ ਬਹੁਤਾ ਕੁਝ ਠੀਕ ਠਾਕ ਨਹੀਂ ਚੱਲ ਰਿਹਾ। ਸੁਨੀਲ ਜਾਖੜ ਐਵੇਂ ਬੈਠੇ ਆ ਚੁੱਪ ਕਰਕੇ ਜਿਵੇਂ ਸੁਸਰੀ ਸੁੱਤੀ ਹੁੰਦੀ ਹੈ, ਪਰ ਫਿਲਹਾਲ ਸੁਨੀਲ ਜਾਖੜ ਦੀਆਂ ਸਰਗਰਮੀਆਂ ਦਾ ਬੰਦ ਹੋਣਾ, ਭਾਰਤੀ ਜਨਤਾ ਪਾਰਟੀ ਦੀ ਆਲਾ ਕਮਾਨ ਦਾ ਲਗਾਤਾਰ ਪਾਰਟੀ ਦੇ ਪੰਜਾਬ ਇਕਾਈ ਦੇ ਆਗੂਆਂ ਨਾਲ ਸੰਪਰਕ ਕਰਨਾ ਤੇ ਉਸੇ ਦਰਮਿਆਨ ਖਬਰ ਨਿਕਲ ਕੇ ਆਉਣੀ ਕਿ ਪਾਰਟੀ ਪ੍ਰਧਾਨ ਬਣਾਉਣ ਨੂੰ ਲੈ ਕੇ ਇੱਕ ਨਵੀਂ ਪੇਸ਼ਗੋਈ ਸਾਹਮਣੇ ਆਈ ਹੈ। ਮੀਡੀਆ ਦੇ ਹਲਕਿਆਂ 'ਚ ਇਹ ਚਰਚਾ ਹੈ ਕਿ ਕੈਪਟਨ ਮੋਤੀ ਮਹਿਲ ਦੇ ਹੱਥ ਪੰਜਾਬ ਭਾਜਪਾ ਦੀ ਪ੍ਰਧਾਨਗੀ ਲੱਗ ਸਕਦੀ ਹੈ, ਪਰ ਇਸ ਵਾਰ ਕੈਪਟਨ ਅਮਰਿੰਦਰ ਸਿੰਘ ਖੁਦ ਫੋਰਫਰੰਟ ਤੇ ਆ ਕੇ ਨਹੀਂ ਖੇਡਣਗੇ। ਇਸ ਵਾਰ ਉਹਨਾਂ ਦੀ ਧਰਮ ਪਤਨੀ ਤੇ ਸਾਬਕਾ ਲੋਕ ਸਭਾ ਮੈਂਬਰ ਤੇ ਕੇਂਦਰੀ ਰਾਜ ਮੰਤਰੀ ਬੀਬਾ ਪਰਨੀਤ ਕੌਰ ਆਉਣਗੇ। ਮੋਤੀ ਮਹਿਲ ਤੋਂ ਇੱਕ ਵਾਰ ਫੇਰ ਸਿਆਸਤ ਦਾ ਕੇਂਦਰ ਬਣਨ ਜਾ ਰਿਹਾ। ਇਹ ਖਬਰਾਂ ਜਿਹੜੀਆਂ ਨੇ ਕਈ ਦਿਨਾਂ ਤੋਂ ਗਰਦਿਸ਼ ਕਰ ਰਹੀਆਂ ਨੇ। ਪੰਜਾਬ ਦੇ ਵਿੱਚ ਭਾਜਪਾ ਨੇ ਪ੍ਰਧਾਨ ਨੂੰ ਬਦਲਣਾ, ਇਹ ਗੱਲ ਤੈਅ ਹੋ ਚੁੱਕੀ ਹੈ। ਜਲੰਧਰ ਤੋਂ ਛਪਦੇ ਇੱਕ ਅਖਬਾਰ ਨੇ ਇਸ ਮਾਮਲੇ ਦੇ ਵਿੱਚ ਇੱਕ ਖਬਰ ਛਾਪੀ ਹੈ, ਜਿਸ ਦੇ ਵਿੱਚ ਇਸ ਦਾ ਖੁਲਾਸਾ ਕੀਤਾ ਗਿਆ ਹੈ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਇਸ ਮਾਮਲੇ ਦੇ ਵਿੱਚ ਭੂਮਿਕਾ ਨਿਭਾਉਂਦੇ ਨਜ਼ਰ ਆ ਰਹੇ ਨੇ। ਚਾਰ ਪੰਜ ਨਾਵਾਂ ਤੇ ਚਰਚਾ ਚੱਲ ਰਹੀ ਹੈ, ਜਿਸ 'ਚ ਇਸ ਵੇਲੇ ਸਭ ਤੋਂ ਅੱਗੇ ਨਾਂ ਪਰਨੀਤ ਕੌਰ ਹੁਣਾਂ ਦਾ ਚੱਲ ਰਿਹਾ ਹੈ ਤੇ ਦੂਜੇ ਨੰਬਰ ਤੇ ਨਾਂ ਵੀ ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਬੰਦੇ ਦਾ ਚੱਲ ਰਿਹਾ ਹੈ। ਉਹ ਕਿਹੜਾ ਹੈ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਪਰ ਭਾਜਪਾ ਦੇ ਇੱਕ ਸੀਨੀਅਰ ਆਗੂ ਨੇ ਦੱਸਿਆ ਕਿ ਸਾਡੇ ਜਾਣੀ ਕਿ ਭਾਰਤੀ ਜਨਤਾ ਪਾਰਟੀ ਦੇ ਸਿਖਰਲੇ ਪਾਰਟੀ ਪ੍ਰਬੰਧਕਾਂ, ਜਾਣੀ ਕਿ ਵੱਡੀ ਲੀਡਰਸ਼ਿਪ ਦੇ ਅੰਦਰ ਅੱਠ ਸੂਬਿਆਂ 'ਚ ਪ੍ਰਧਾਨ ਬਦਲਣ ਬਾਰੇ ਗੱਲ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚ ਕਈ ਨਾਮ ਜਿਹੜੇ ਵਿਚਾਰੇ ਜਾ ਰਹੇ ਨੇ, ਪੰਜਾਬ ਵੀ ਸ਼ਾਮਲ ਹੈ। ਜਿਨ੍ਹਾਂ ਨਾਮਾਂ ਦੀ ਗੱਲ ਹੋ ਰਹੀ ਹੈ, ਉਹਨਾਂ ਦੇ ਵਿੱਚ ਕੇਵਲ ਸਿੰਘ ਢਿੱਲੋਂ ਅਤੇ ਰਾਣਾ ਗੁਰਮੀਤ ਸਿੰਘ ਸੋਢੀ ਦਾ ਨਾਂ ਸ਼ਾਮਲ ਹੈ। ਢਿੱਲੋਂ ਹੋਰੀ ਕਾਂਗਰਸ 'ਚ ਸੀ, ਵਿਧਾਇਕ ਰਹੇ ਬਰਨਾਲਾ ਤੋਂ, ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਸੰਗਰੂਰ ਤੋਂ ਕਾਂਗਰਸ ਦੀ ਟਿਕਟ ਤੇ ਲੜੀ, ਦੋ ਹਜ਼ਾਰ ਬਾਈ ਦੀ ਵਿਧਾਨ ਹੋਈ ਜਿਮਨੀ ਲੋਕ ਸਭਾ ਦੀ ਚੋਣ ਭਾਜਪਾ ਦੀ ਟਿਕਟ ਤੇ ਲੜੀ। ਇਸ ਵੇਲੇ ਭਾਜਪਾ 'ਚ ਨੇ, ਵੱਡੇ ਚੰਗੀ ਸਾਮੀ ਨੇ, ਬਹੁਤ ਤਕੜੇ ਇੰਡਸਟਰੀਲਿਸਟ ਨੇਗੇ, ਇੱਕ ਮੋਟੀ ਸਾਮੀ ਕਹਿ ਸਕਦੇ ਹਾਂ ਪੰਜਾਬ ਦੇ ਸਿਆਸਤਦਾਨਾਂ ਦੇ ਅੰਦਰ, ਉਹ ਕੇਵਲ ਸਿੰਘ ਢਿੱਲੋਂ ਨੇ ਤੇ ਕੈਪਟਨ ਅਮਰਿੰਦਰ ਸਿੰਘ ਦੇ ਵੀ ਅਤੀ ਨਜ਼ਦੀਕੀ ਨੇ।
ਦੂਜਾ ਨਾਂ ਵੀ ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀਆਂ ਚੋਂ ਇੱਕ ਰਾਣਾ ਗੁਰਮੀਤ ਸਿੰਘ ਸੋਢੀ ਦਾ। ਰਾਣਾ ਗੁਰਮੀਤ ਸਿੰਘ ਸੋਢੀ ਗੁਰੂ ਹਰਸਹਾਏ ਤੋਂ ਕਈ ਵਾਰ ਵਿਧਾਇਕ ਰਹੇ, ਮੰਤਰੀ ਵੀ ਰਹੇ, ਫਿਰ ਉਹ ਪਿਛਲੀ ਚੋਣ ਦੋ ਹਜ਼ਾਰ ਬਾਈ ਵਾਲੀ ਫਿਰੋਜ਼ਪੁਰ ਸ਼ਹਿਰੀ ਤੋਂ ਹਾਰ ਗਏ ਤੇ ਦੂਜੀ ਲੋਕ ਸਭਾ ਵਾਲੀ ਚੋਣ ਵੀ ਫਿਰੋਜ਼ਪੁਰ ਤੋਂ ਹਾਰ ਗਏ, ਪਰ ਵੋਟਾਂ ਬਹੁਤ ਠੀਕ ਠਾਕ ਸੋਹਣੀਆਂ ਪਈਆਂ ਉਹਨਾਂ ਨੂੰ ਦੋਵੇਂ ਚੋਣਾਂ 'ਚ। ਸਵਾਲ ਇਹ ਪੈਦਾ ਹੁੰਦਾ ਹੈ ਕਿ ਰਾਣਾ ਗੁਰਮੀਤ ਸਿੰਘ ਸੋਢੀ ਤੇ ਕੇਵਲ ਢਿੱਲੋਂ ਦੋਵੇਂ ਕੈਪਟਨ ਦੇ ਧੜੇ ਨੇ। ਫਿਰ ਗੱਲ ਇਹ ਚੱਲ ਰਹੀ ਹੈ ਕਿ ਬੀਬਾ ਪ੍ਰਨੀਤ ਕੌਰ ਵੀ ਕੈਂਡੀਡੇਟ ਨੇ ਪ੍ਰਧਾਨਗੀ ਦੇ। ਇਸੇ ਦਰਮਿਆਨ ਭਾਜਪਾ ਅੰਦਰਲੇ ਸੂਤਰਾਂ ਦੇ ਮੁਤਾਬਕ ਸੂਬਾ ਪ੍ਰਧਾਨ ਦੇ ਅਹੁਦੇ ਲਈ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਆਪਣੀਆਂ ਸਰਗਰਮੀਆਂ ਇੱਕ ਵਾਰ ਫਿਰ ਤੇਜ਼ ਕਰਤੀਆਂ ਨੇ। ਜਨਰਲ ਸਕੱਤਰ ਪੰਜਾਬ ਅਨਿਲ ਸਰੇਨ ਨੇ ਅਤੇ ਉਪ ਪ੍ਰਧਾਨ ਜਤਿੰਦਰ ਮਿੱਤਲ ਨੇ ਵੀ ਆਪਣੀਆਂ ਸਰਗਰਮੀਆਂ ਤੇਜ਼ ਕਰਤੀਆਂ ਨੇ ਤੇ ਇਹਨਾਂ ਦੇ ਨਾਂ ਵੀ ਸ਼ਾਮਲ ਨੇ। ਜਾਣਕਾਰ ਹਲਕੇ ਇਹ ਵੀ ਦੱਸਦੇ ਆ ਕਿ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਦੇ ਵੀ ਪ੍ਰਧਾਨਗੀ ਦੇ ਅਹੁਦੇ ਲਈ ਆਪਣੀ ਦਾਅਵੇਦਾਰੀ ਪੇਸ਼ ਨਹੀਂ ਕੀਤੀ। ਪਾਰਟੀ ਦੇ ਇੱਕ ਸੀਨੀਅਰ ਆਗੂ ਨੇ ਕਿਹਾ ਕਿ ਬਦਲਾਅ ਦੀ ਮੰਗ ਇਸ ਲਈ ਵੀ ਕੀਤੀ ਜਾ ਰਹੀ ਹੈ ਕਿਉਂਕਿ ਪੁਰਾਣੀ ਇਕਾਈ ਹੈ ਜਿਹੜੀ ਭਾਜਪਾ ਦੀ ਪੰਜਾਬ ਇਕਾਈ, ਉਹ ਜਾਖੜ ਦੇ ਕੰਮਕਾਜ ਦੇ ਢੰਗ ਤਰੀਕਿਆਂ ਦੇ ਨਾਲ ਸਹਿਮਤ ਨਹੀਂ, ਉਹਨਾਂ ਦੇ ਨਾਲ ਜਿਹੜਾ ਉਹ ਚੱਲ ਨਹੀਂ ਸਕਦੀ। ਉਹ ਪੁਰਾਣੇ ਆਗੂਆਂ ਨੂੰ ਵਿਸ਼ਵਾਸ ਵਿੱਚ ਨਹੀਂ ਲੈ ਸਕੇ ਤੇ ਪਾਰਟੀ ਦੇ ਮਾਮਲਿਆਂ ਤੇ ਖੁੱਲ੍ਹੇ ਤੌਰ ਤੇ ਵਿਰੋਧੀ ਧਿਰ ਨੂੰ ਘੇਰ ਨਹੀਂ ਸਕੇ, ਜਿਸ ਕਾਰਨ ਭਾਜਪਾ ਨੂੰ ਆਪਣੀਆਂ ਮਜ਼ਬੂਤ ਸੀਟਾਂ ਗੁਰਦਾਸਪੁਰ ਤੇ ਹੁਸ਼ਿਆਰਪੁਰ ਵਿੱਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਸਵਾਲ ਇਹ ਪੈਦਾ ਹੋ ਜਾਂਦਾ ਹੈ, ਜਿਹੜੇ ਮੈਂ ਤੁਹਾਨੂੰ ਉੱਪਰਲੇ ਨਾਂ ਦੱਸੇ ਨੇ ਉਹਨਾਂ ਚੋਂ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ 'ਚ ਵੀ ਦੂਰੀਆਂ ਵਧੀਆਂ। ਇਹਦਾ ਮਤਲਬ ਜੇ ਕੈਪਟਨ ਅਮਰਿੰਦਰ ਸਿੰਘ ਸੁਨੀਲ ਜਾਖੜ ਨੂੰ ਹਟਾ ਕੇ ਆਪਣੀ ਪਤਨੀ ਦੀ ਦਾਅਵੇਦਾਰੀ ਪੇਸ਼ ਕਰਾ ਰਹੇ ਨੇ ਤੇ ਆਪਣੇ ਦੋ ਕਰੀਬੀ ਕੇਵਲ ਸਿੰਘ ਢਿੱਲੋਂ ਤੇ ਰਾਣਾ ਗੁਰਮੀਤ ਸਿੰਘ ਸੋਢੀ ਦੀ ਦਾਅਵੇਦਾਰੀ ਪੇਸ਼ ਕਰਾ ਰਹੇ ਨੇ। ਦੂਜੇ ਪਾਸੇ ਰਾਸ਼ਟਰੀ ਸਵੈਮ ਸੇਵਕ ਸੰਘ ਯਾਨੀ ਕਿ ਆਰ ਐਸ ਐਸ ਚੋਂ ਆਉਣ ਵਾਲੇ ਲੋਕ ਨੇ ਜਿਹੜੇ ਭਾਜਪਾ 'ਚ, ਜਿਹਦੇ ਜਿਨ੍ਹਾਂ ਦੀ ਅਗਵਾਈ ਅਸ਼ਵਨੀ ਸ਼ਰਮਾ ਇਸ ਸਮੇਂ ਬਹੁਤ ਵੱਡੇ ਪੱਧਰ ਤੇ ਕਰ ਰਹੇ ਨੇ, ਉਹ ਵੀ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਹੁਣ ਭਾਜਪਾ ਦੇ ਅੰਦਰ ਟਸਕ ਇਸ ਗੱਲ ਤੇ ਹੈ ਕਿ ਜਿਹੜੇ ਕਾਂਗਰਸ, ਅਕਾਲੀ ਦਲ ਜਾਂ ਬਾਕੀ ਪਾਰਟੀਆਂ ਚੋਂ ਇੰਪੋਰਟ ਕੀਤੇ ਗਏ ਆਗੂ ਨੇ ਉਹ ਤੇ ਭਾਜਪਾ ਦੇ ਟਕਸਾਲੀ ਵਰਕਰ ਤੇ ਆਗੂ, ਉਹ ਉਹਨਾਂ ਦੇ ਦਰਮਿਆਨ ਫੜਾ ਪੈ ਗਿਆ ਹੈ। ਉਹ ਆਹਮੋ ਸਾਹਮਣੇ ਤਲਵਾਰਾਂ ਲੈ ਕੇ ਖੜ੍ਹ ਗਏ ਨੇ। ਪ੍ਰਧਾਨਗੀ ਕਿਹਦੇ ਹੱਥ 'ਚ ਲੱਗਦੀ ਹੈ? ਕਿ ਕੈਪਟਨ ਅਮਰਿੰਦਰ ਸਿੰਘ ਆਪਣੀ ਮੋਤੀ ਮਹਿਲ ਵਾਲੀ ਚਮਕ ਦਿਖਾ ਕੇ ਆਪਣੀ ਪਤਨੀ ਜਾਂ ਕੈਪ ਰਾਣਾ ਸੋਢੀ ਜਾਂ ਢਿੱਲੋਂ ਵਾਸਤੇ ਜਿਹੜੀ ਹੈ ਪ੍ਰਧਾਨਗੀ ਲੈ ਜਾਂਦੇ ਨੇ, ਜਾਂ ਫਿਰ ਭਾਜਪਾ ਦੇ ਪੁਰਾਣੇ ਵਰਕਰਾਂ, ਸਵੈ ਸੇਵਕਾਂ ਦੇ ਹੱਥ ਪ੍ਰਧਾਨਗੀ ਲੱਗਦੀ ਆ, ਉਹਨਾਂ ਦੀ ਕੀਤੀ ਮਿਹਨਤ ਮੁੱਲ ਪਾਉਂਦੀ ਹੈ, ਜਾਂ ਫਿਰ ਮੋਤੀ ਮਹਿਲ ਦੇ ਲਿਸ਼ਕਾਰੇ ਭਾਜਪਾ ਦੇ ਹਾਈ ਕਮਾਂਡ ਨੂੰ ਜਿਹੜਾ ਉਹ ਚਕਮਾ ਦੇ ਜਾਂਦੇ ਆ, ਇਹ ਸਮਾਂ ਦੱਸੇਗਾ।